So hello guys, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਉਹਨਾਂ ਭੈਣਾਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ ਆ, ਤੇ ਸਾਰਿਆਂ ਦਾ ਬਹੁਤ ਬਹੁਤ thank you. ਮੇਰੇ ਮਾਈ YouTube family, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੋਰ ਸਪੋਰਟ ਕਰੋ ਦੱਬ ਕੇ ਤੇ ਵੀਡੀਓ ਫੁੱਲ ਵਾਚ ਕਰਕੇ ਦੇਖਿਆ ਕਰੋ। ਤੇ ਅੱਧੀ ਅਧੂਰੀ ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਕੁਝ ਸਮਝ ਨਹੀਂ ਆਏਗੀ, ਇਸ ਵੀਡੀਓ ਦੇ ਵਿੱਚ ਕੁਝ ਪਤਾ ਨਹੀਂ ਚੱਲੇਗਾ। ਤੇ ਫੁੱਲ ਵਾਚ ਕਰਕੇ ਹੀ ਵੀਡੀਓ ਦੇਖਿਆ ਕਰੋ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਸਾਡੇ ਨਾਲ ਪਹਿਲਾਂ ਤੋਂ ਜੁੜੇ ਨੇ ਤੇ ਉਹ ਸਾਡੇ ਚੈਨਲ ਨੂੰ ਮਤਲਬ ਅਗਾੜੀ ਤੋਂ ਅਗਾੜੀ ਸ਼ੇਅਰ ਕਰ ਦਿਆ ਕਰੋ ਤੇ ਸਾਡੀ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ ਜੀ। ਤੇ ਫੁੱਲ ਵਾਚ ਕਰਕੇ ਆਪਾਂ ਤੁਹਾਨੂੰ ਇੱਕ ਚੀਜ਼ ਬਾਰੇ ਦੱਸਾਂਗੇ ਜਿਹਦੇ ਨਾਲ ਤੁਹਾਡੇ ਐਸਿਡ ਨਹੀਂ ਬਣੂਗਾ, ਤੇਜ਼ਾਬ ਨਹੀਂ ਬਣੂਗਾ, ਤੇ ਉਹਦੇ ਬਾਰੇ ਅੱਜ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਸੋ ਤੁਸੀਂ ਪੂਰੀ ਫੁੱਲ ਵਾਚ ਕਰਨੀ ਹੈ ਜੀ ਵੀਡੀਓ। ਤੇ ਹੁਣ ਆਪਾਂ ਉਹਨਾਂ ਭੈਣਾਂ ਦੇ ਨਾਮ ਲਵਾਂਗੇ, ਉਹਨਾਂ ਭੈਣਾਂ ਦੇ ਨਾਮ ਆਪਾਂ ਲਵਾਂਗੇ ਜਿਹੜੇ ਵੀਡੀਓ ਵਾਚ ਕਰਦੇ ਆ ਤੇ ਕਮੈਂਟ ਕਰਦੇ ਆ ਡੇਲੀ। ਸੋ ਲਾਸਟ ਵਿੱਚ ਆਪਾਂ ਉਹਨਾਂ ਦੇ ਨਾਮ ਮੈਂਸ਼ਨ ਕਰਾਂਗੇ। ਸੋ ਤੁਸੀਂ ਵੀ ਜੇ ਚਾਹੁੰਦੇ ਹੋ ਕਿ ਤੁਹਾਡੇ ਵੀ ਨਾਮ ਆਉਣ ਕਮੈਂਟ ਦੇ ਵਿੱਚ ਤਾਂ ਮੈਂ ਬੋਲਾਂ, ਤੇ ਜ਼ਰੂਰ ਤੁਸੀਂ ਕਮੈਂਟ ਕਰੋ ਜਲਦੀ ਜਲਦੀ ਤੇ ਫੁੱਲ ਵਾਚ। ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ, ਚਲੋ ਆਓ ਚੈੱਕ ਕਰਦੇ ਹਾਂ। ਸੋ ਗਾਇਸ, ਅਸੀਂ ਕੀ ਕਰਨਾ ਹੈ, ਇੱਕ ਚਮਚ ਲੈਣਾ ਤੇ ਕੱਚ ਦੀ ਗਲਾਸੀ, ਤੇ ਜੇ ਤੁਸੀਂ ਕੱਚ ਦੀ ਕੌਲੀ ਦੇ ਵਿੱਚ ਦੁੱਧ ਪਾ ਲਓਗੇ ਤਾਂ ਵਧੀਆ ਗੱਲ ਆ। ਤੇ ਹਾਂ, ਮੇਰੇ ਕੋਲ ਨਹੀਂ ਸੀ ਹੈਗੀ, ਇਸ ਕਰਕੇ ਮੈਂ ਦੂਸਰੀ ਕੌਲੀ 'ਚ ਪਾਈ। ਤੇ ਸੋ ਇਹ ਦੁੱਧ ਲੈਣਾ ਹੈ ਤੇ ਇੱਕ ਗਲਾਸੀ ਲੈਣੀ। ਤੇ ਆਪਾਂ ਕੀ ਬਣਾਉਣ ਲੱਗੇ ਹਾਂ, ਵਧੀਆ ਚੀਜ਼ ਜਿਹਦੇ ਨਾਲ ਬਿਲਕੁਲ ਵੀ ਐਸਿਡ ਨਹੀਂ ਬਣੂਗਾ, ਤੇਜ਼ਾਬ ਨਹੀਂ ਬਣੂਗਾ ਤੇ ਬਿਲਕੁਲ ਵੀ ਮਤਲਬ ਇਹ ਤੁਸੀਂ ਜਦੋਂ ਵੀ ਪੀਣਾ, ਇਹ ਤੁਸੀਂ ਮਾਰਨਿੰਗ ਟਾਈਮ ਹੀ ਪੀਣਾ, ਤੁਸੀਂ ਚਾਹ ਨਹੀਂ ਪੀਣੀ। ਚਾਹ ਤੁਸੀਂ 15-20 ਮਿੰਟ ਠਹਿਰ ਕੇ ਪੀ ਸਕਦੇ ਹੋ ਤੇ ਉਸ ਤੋਂ ਤੁਸੀਂ ਚਾਹ ਨਹੀਂ ਪੀਣੀ। ਜਦੋਂ ਵੀ ਤੁਸੀਂ ਮਾਰਨਿੰਗ ਟਾਈਮ ਉੱਠਣਾ, ਫਰੈਸ਼ ਹੋਣਾ, ਤੇ ਤੁਸੀਂ ਇਹਨੂੰ ਬਣਾ ਕੇ ਪੀਓ ਤੇ ਬਹੁਤ ਵਧੀਆ ਰਹਿੰਦਾ ਹੈ। ਤੇ ਇਹਦੇ ਨਾਲ ਬਿਲਕੁਲ ਵੀ ਐਸਿਡ ਵਗੈਰਾ, ਤੇਜ਼ਾਬ ਵਗੈਰਾ ਬਿਲਕੁਲ ਨਹੀਂ ਬਣਦਾ। ਤੇ ਇੱਕ ਜਿਹੜੀ ਤੁਹਾਨੂੰ ਕਾਹਲੀ ਵਗੈਰਾ ਪੈਂਦੀ, ਉਹ ਵੀ ਬਿਲਕੁਲ ਨਹੀਂ ਪਏਗੀ। ਆਪਾਂ ਕੀ ਕਰਨਾ ਹੈ, ਤੇ ਆਪਾਂ ਇਹਦੇ ਵਿੱਚ ਅੱਧੀ ਗਲਾਸੀ ਪਾਣੀ ਦੀ ਕਰਾਂਗੇ ਜੀ। ਸੋ ਇੰਨੀ ਗਲਾਸੀ ਆਪਾਂ ਪਾਣੀ ਦੀ ਕਰਨੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਇੰਨੀ ਗਲਾਸੀ ਆਪਾਂ ਪਾਣੀ ਦੀ ਕੀਤੀ ਹੈ। ਇਹਦੇ ਵਿੱਚ ਆਪਾਂ ਪਾਵਾਂਗੇ, ਸੋ ਇਹਦੇ ਵਿੱਚ ਆਪਾਂ ਖੰਡ, ਸੋ ਖੰਡ ਤੁਸੀਂ ਅੱਧਾ ਚਮਚਾ ਪਾਉਣਾ, ਜ਼ਿਆਦਾ ਨਹੀਂ, ਕਿਉਂਕਿ ਫਿਰ ਜ਼ਿਆਦਾ ਮਿੱਠਾ ਹੋ ਜਾਂਦਾ ਹੈ। ਜਿਨ੍ਹਾਂ ਨੂੰ ਨਮਕ ਪਸੰਦ ਆ ਉਹ ਨਮਕ ਪਾ ਸਕਦੇ ਆ, ਖੰਡ ਨੂੰ ਸਕਿਪ ਕਰ ਸਕਦੇ ਆ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੁੱਧ। ਸੋ ਆਪਾਂ ਬਹੁਤ ਵਧੀਆ ਬਣਦਾ ਹੈ। ਸੋ ਤੁਸੀਂ ਇਹਨੂੰ ਮਿਕਸ ਕਰ ਲੈਣਾ। ਤੇ ਬਹੁਤ ਵਧੀਆ ਇਹ ਬਣਦਾ ਹੈ। ਸੋ ਤੁਸੀਂ ਸਿਰਫ ਮਾਰਨਿੰਗ ਟਾਈਮ ਹੀ ਪੀਣਾ ਹੈ, ਉਹ ਵੀ ਨੰਨੇ ਪੇਟ, ਕਿ ਕੁਝ ਵੀ ਨਾ ਖਾਧਾ ਹੋਵੇ ਸਵੇਰੇ, ਤੇ ਫਿਰ ਤੁਸੀਂ ਪੀਣਾ ਹੈ ਤੇ ਬਹੁਤ ਵਧੀਆ ਰਹਿੰਦਾ ਹੈ। ਤੇ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਵੀ ਇਹ ਦਿਓ, ਕਿਉਂਕਿ ਮਾਰਨਿੰਗ ਟਾਈਮ ਤੁਸੀਂ ਚਾਹ ਵਗੈਰਾ ਬੱਚਿਆਂ ਨੂੰ ਘੱਟ ਦਿਓ ਗਰਮੀ ਦਾ ਮੌਸਮ ਆ ਤੇ ਗਰਮੀ ਵਿੱਚ ਇਹੋ ਜਿਹੀਆਂ ਚੀਜ਼ਾਂ ਹੀ ਵਧੀਆ ਰਹਿੰਦੀਆਂ ਨੇ। ਕੋਈ ਵੀ ਜੂਸ ਵਗੈਰਾ ਬਣਾ ਲਓ ਜਾਂ ਇਹ ਚੀਜ਼ ਬਣਾ ਲਓ, ਸੋ ਬਹੁਤ ਵਧੀਆ ਬੈਨੀਫਿਟ ਇਹਦਾ ਹੁੰਦਾ ਹੈ, ਬਹੁਤ ਵਧੀਆ ਰਿਜ਼ਲਟ ਹੁੰਦਾ ਇਹਦਾ। ਸੋ ਤੁਸੀਂ ਇਹ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ ਤੇ ਬਹੁਤ ਵਧੀਆ, ਖੁਦ ਵੀ ਦਿਓ ਤੇ ਬਹੁਤ ਵਧੀਆ ਇਹ ਰਿਜ਼ਲਟ ਮਿਲਦਾ ਇਹਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ। ਸੋ ਜ਼ਿਆਦਾ ਪਾਣੀ ਨਹੀਂ ਪਾਉਣਾ, ਸਿਰਫ ਅੱਧੀ ਗਲਾਸੀ ਪਾਣੀ ਦੀ ਤੁਸੀਂ ਪਾਉਣੀ ਹੈ। ਬਾਕੀ ਆਪਣੇ ਘਰ ਦੇ ਅਕੋਰਡਿੰਗ ਜਿੰਨਿਆਂ ਨੇ ਵੀ ਪੀਣਾ, ਸੋ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਦੱਸਾਂਗੇ ਜੀ। ਬਹੁਤ ਟੇਸਟੀ। ਸੋ ਤੁਸੀਂ ਚਾਹੋ ਤਾਂ ਨਮਕ ਤੇ ਚਾਹੋ ਤਾਂ ਖੰਡ ਵੀ ਪਾ ਸਕਦੇ ਹੋ, ਤੇ ਜਿਨ੍ਹਾਂ ਨੂੰ ਖੰਡ ਨਹੀਂ ਪਸੰਦ ਹੈਗੀ, ਮਿੱਠਾ ਨਹੀਂ ਪਸੰਦ, ਉਹ ਸਕਿਪ ਕਰ ਸਕਦੇ ਆ, ਨਮਕ ਪਾ ਕੇ ਬਣਾ ਸਕਦੇ ਆ ਤੇ ਬਹੁਤ ਵਧੀਆ ਬਣਦੀ ਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਤੇ ਬਾਕੀ ਮੈਂ ਉਹਨਾਂ ਭੈਣਾਂ ਦੇ ਨਾਮ ਬੋਲਾਂਗੀ। ਤੇ ਸੋ ਫਸਟ ਕਮੈਂਟ ਸੀ ਲਾਈਫ ਸਟਾਈਲ ਪ੍ਰਭ ਦੀਦੀ ਦਾ, ਤੇ ਦੂਸਰਾ ਸੀ ਸੰਦੀਪ ਭੈਣ ਦਾ, ਤੀਸਰਾ ਅੰਬਰਸਰੀ, ਉਹਨਾਂ ਦਾ ਵੀ ਨਾਮ ਸੰਦੀਪ ਆ, ਚੌਥਾ ਮਨਰਾਜ ਆਈਡੀ ਆ, ਉਹ ਵੀ ਸੰਦੀਪ ਭੈਣ ਹੀ ਆ, ਤੇ ਚੌਥਾ ਹੈਗਾ ਕੁਲਵਿੰਦਰ ਭੈਣ, ਉਹਨਾਂ ਨੇ ਵੀ ਕਮੈਂਟ ਕੀਤਾ ਸੀ, thank you. Manzil ਭੈਣ ਤੇ ਹੋਰ ਵੀ ਕਾਫੀ ਭੈਣਾਂ ਨੇ, ਤੇ thank you so ਮੱਚ ਉਹਨਾਂ ਦਾ ਜਿਨ੍ਹਾਂ ਨੇ ਕਮੈਂਟ ਕੀਤੇ ਨੇ। So thank you so much ਉਹਨਾਂ ਦਾ। ਤੇ ਜੇ ਮੇਰੀ ਥੋੜੀ ਜਿਹੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਤੁਸੀਂ ਜੇ ਮੇਰੇ ਵਾਲਾਂ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਉਹ ਵੀ ਦੱਸ ਸਕਦੀ ਹਾਂ। ਤੁਸੀਂ ਦੇਖ ਸਕਦੇ ਸਿਲਕੀ ਆ ਤੇ ਮੈਂ ਇਹਨਾਂ ਨੂੰ ਕੀ ਲਗਾਉਂਦੀ ਆ ਤੇ ਉਹਦੇ ਬਾਰੇ ਵੀ ਤੁਸੀਂ ਪੁੱਛ ਸਕਦੇ ਹੋ। ਤੇ ਬਿਲਕੁਲ ਵੀ ਮਤਲਬ ਆਪਾਂ ਜਦੋਂ ਮੈਂ ਜੂੜਾ ਕਰਦੀ ਹਾਂ ਤੇ ਆਪਣੇ ਆਪ ਹੀ ਖੁੱਲ ਜਾਂਦਾ ਹੈ, ਇਦਾਂ ਦੇ ਵਾਲ ਨੇ। ਤੇ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਮਿਲ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ ਜੀ। Bye bye.